ਅੱਜ
ਹਾਰਦਿਕ ਅਭਿਨੰਦਨ ਕਰਦੇ ਹਾਂ।
ਸਾਡੇ ਧੂਰੀ ਸ਼ਹਿਰ ਦੇ ਵਿੱਚ ਬੜੀ ਧੂਮਧਾਮ ਨਾਲ, ਬੜੇ ਉਤਸ਼ਾਹ ਦੇ ਨਾਲ ਰਾਮਨਵਮੀ ਦੇ ਮਹੋਤਸਵ ਤੇ ਸਾਰੇ ਸ਼ਹਿਰ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ, ਜਿਹਦੇ ਵਿੱਚ ਸਾਰੇ ਸ਼ਹਿਰ ਦੇ ਐਮਸੀ, ਸਾਰਾ ਸ਼ਹਿਰ ਇਕਜੁੱਟ ਹੋ ਕੇ ਬੜੇ ਹੀ ਚਾਅ ਨਾਲ, ਬੜੇ ਉਤਸ਼ਾਹ ਨਾਲ, ਬੜੇ ਹੀ ਉਹਨਾਂ ਦੇ ਮਨ ਦੇ ਵਿੱਚ ਭਾਵਨਾ ਹੈ ਵੀ ਅਸੀਂ ਰਾਮ ਦੇ ਪ੍ਰਤੀ ਉਤਸ਼ਾਹ ਦੇ ਨਾਲ ਸ਼ੋਭਾ ਯਾਤਰਾ ਕੱਢੀਏ।
ਵੀ ਹਾਰਦਿਕ ਅਭਿਨੰਦਨ ਹੈ,
ਲੋਕਾਂ ਨੂੰ ਕੀ ਸੰਦੇਸ਼ ਦੇਵੋਗੇ ਅੱਜ?
ਨਿਕਲੀ ਸਵਾਰੀ और राम जी की ਲੀਲਾ ਹੈ। ਰਾਮ ਜੀ ਕੀ ਨਿਕਲੀ ਸਵਾਰੀ, ਰਾਮ।
ਪੰਜਾਬ ਦੇ ਮੁੱਖ ਮੰਤਰੀ ਵੱਲੋਂ ਨਸ਼ਿਆਂ ਨੂੰ ਖਤਮ ਕਰਨ ਲਈ ਵੱਡਾ ਉਪਰਾਲਾ ਕੀਤਾ ਜਾ ਰਿਹਾ, ਉਸ ਬਾਰੇ ਕੀ ਕਹਿਣਾ ਹੈ?
ਕਿੱਥੇ ਹੈ ਤੋਂ ਬੋਲੋ ਭਾਈ? ਅੱਛਾ।
ਕੀਤੀ ਜਾ ਰਹੀ ਹੈ।
ਪਹਿਲਾਂ ਤਾਂ ਸਾਰਾ ਪੂਰੇ ਜੈ ਸ਼੍ਰੀ ਰਾਮ ਕਹਿਣਾ ਕਿ ਅੱਜ ਪਤਾ ਹੀ ਹੈ, ਦੇਸ਼ ਦੇ ਵਿੱਚ ਜਿਹੜਾ ਰਾਮਨਵਮੀ ਦਾ ਉਤਸਵ ਹੈ, ਬੜੇ ਹੀ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਇਹ ਰਾਮਨਵਮੀ ਦੇ ਵਿੱਚ
और राम जी की निकली सवारी और ਰਾਮ ਜੀ ਕੀ
ਦੇਖੋ, ਸਾਰੇ ਕਿਤੇ ਰਾਮ ਭਗਤਾਂ ਦੇ ਝੰਡੇ, ਸ਼੍ਰੀ ਰਾਮ ਦੇ ਜੈਕਾਰੇ ਲੱਗ ਰਹੇ ਨੇ। ਇਸ ਤਰ੍ਹਾਂ ਦੀ ਸ਼ੋਭਾ ਯਾਤਰਾ ਸਾਰੇ ਵੱਖ-ਵੱਖ ਸ਼ਹਿਰਾਂ ਵਿੱਚ, ਆਪਣੇ ਸ਼ਹਿਰ ਦੇ ਬਾਜ਼ਾਰਾਂ 'ਚ ਹੁੰਦੀ ਹੋਈ ਇੱਥੇ ਆ ਕੇ ਸਮਾਪਤ ਹੋਈ।
ਰਾਮ ਜੀ ਕੀ ਨਿਕਲੀ ਸਵਾਰੀ, ਰਾਮ ਜੀ ਕੀ ਲੀਲਾ ਹੈ ਨਿਆਰੀ।
ਇਹ ਜਿਹੜਾ ਸਨਾਤਨ ਧਰਮ ਦਾ ਜੈਕਾਰ ਹੋ ਰਹੀ ਹੈ, ਜਿਸ ਤਰ੍ਹਾਂ ਭਗਵਾਨ ਰਾਮ ਦੀ ਮਰਿਆਦਾ ਵਿੱਚ ਰਹੇ ਨੇ, ਇਸ ਲਈ ਚੱਲ ਆਪਾਂ ਵੀ ਭਗਵਾਨ ਰਾਮ ਦੀ ਮਰਿਆਦਾ 'ਚ, ਭਗਵਾਨ ਰਾਮ ਦੇ ਜਿਹੜੇ ਦੱਸੇ ਹੋਏ ਉਪਦੇਸ਼ ਨੇ, ਉਹਨਾਂ ਦਾ ਆਪਾਂ ਪਾਲਣ ਕਰੀਏ ਤਾਂ ਜੋ ਦੇਸ਼ ਦਾ ਉଦ୍ਧਾਰ ਹੋ ਸਕੇ।
ਉਧਰ ਕੋਈ
ਜੈ ਸ਼੍ਰੀ ਰਾਮ।
ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ।
ਸਭ ਤੋਂ ਪਹਿਲਾਂ ਸਾਰੇ ਦੇਸ਼ ਵਾਸੀਆਂ ਨੂੰ ਮੇਰੇ ਵੱਲੋਂ ਤੇ ਸਾਡੇ ਸਾਰੇ ਭਰਾਵਾਂ ਵੱਲੋਂ ਰਾਮਨਵਮੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਜਿਹੜੀ ਸ਼ੋਭਾ ਯਾਤਰਾ ਤੇ ਭਗਵਾਨ ਰਾਮ ਦੀ ਕਿਰਪਾ ਕਿ ਪਿਛਲੀ ਵਾਰ ਜਿੱਥੇ ਤਕਰੀਬਨ 700-800 ਬੰਦਾ ਤੁਰਿਆ ਸੀ, ਤੇ ਇਸ ਵਾਰ ਰਾਉਂਡ ਮੈਨੂੰ ਲੱਗਦਾ 1100-1200 ਜਿਹੜਾ ਝੰਡਾ ਯਾਤਰਾ ਇਹ ਹੁੰਦੀ ਆ। ਤੇ ਇਹ ਸਾਡੇ ਸ਼ਹਿਰ ਦੀ ਖੂਬਸੂਰਤੀ ਆ ਕਿ ਅਸੀਂ ਹਰ ਧਰਮ ਨੂੰ ਇਕੱਠੇ ਹੋ ਕੇ ਜਿਹੜਾ ਸੈਲੀਬ੍ਰੇਟ ਕਰਦੇ ਆ ਤੇ ਇਹੀ ਕਾਮਨਾ ਕਰਦੇ ਆ ਕਿ ਭਗਵਾਨ ਰਾਮ ਸਾਡੇ ਸ਼ਹਿਰ ਦੀ ਕਿਰਪਾ ਬਣਾਈ ਰੱਖਣ ਤੇ ਸਾਡਾ ਏਕਾ ਤੇ ਜਿਹੜੀ ਯੂਨਿਟੀ ਇਸੇ ਤਰੀਕੇ ਨਾਲ ਕਾਇਮ ਰਹੇ।
ਲੋਕਾਂ ਨੂੰ ਕੀ ਸੰਦੇਸ਼ ਦਿਓਗੇ?
ਲੋਕਾਂ ਨੂੰ ਇਹੀ ਹੈ ਕਿ ਆਪਾਂ ਜੋ ਸਾਡੇ ਭਗਵਾਨ ਨੇ ਸਾਨੂੰ ਮਾਰਗ ਦਿਖਾਇਆ, ਉਸ ਦੇ ਉੱਤੇ ਚੱਲਦੇ ਹੋਏ ਜਿਹੜੀ ਸਦਭਾਵਨਾ ਨਾਲ ਇੱਕ ਦੂਜੇ ਦੇ ਨਾਲ ਸਾਥ ਦੇ ਕੇ ਜਿੱਥੇ ਕੋਈ ਧੱਕਾ ਹੋ ਰਿਹਾ ਉਹਦੇ ਖਿਲਾਫ ਖੜਨਾ, ਤੇ ਇਹ ਸਾਰੇ ਜਿਹੜੇ ਜੋ ਉਹਨਾਂ ਦੀਆਂ ਸਿੱਖਿਆਵਾਂ ਨੇ, ਅਸੀਂ ਉਹਨਾਂ ਨੂੰ ਫੋਲੋ ਕਰਦੇ ਹੋਏ ਜਿਹੜਾ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਕੇ ਸ਼ਹਿਰ ਵਿੱਚ ਦੀ ਜਿਹੜਾ ਅੱਜ ਇਹ ਸ਼ੋਭਾ ਯਾਤਰਾ ਕੱਢ ਰਹੇ ਹਾਂ।
ਤੇ ਰਾਮਨੌਮੀ ਦੇ ਸ਼ੁਭ ਅਵਸਰ ਤੇ ਸਾਰੇ ਹੀ ਧੂਰੀ ਸ਼ਹਿਰ ਦੀਆਂ ਸਾਰੀਆਂ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਇਹ ਸ਼੍ਰੀ ਰਾਮ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ।
ਸਨਾਤਨ ਧਰਮ ਦਾ ਬਹੁਤ ਪ੍ਰਚਾਰ ਹੋ ਰਿਹਾ ਹੈ। ਮੈਂ ਅੱਗੇ ਵੀ ਕਈ ਵਾਰੀ ਕਿਹਾ ਕਿ ਸਨਾਤਨ ਧਰਮ ਤੋਂ ਵੱਡਾ ਕੋਈ ਧਰਮ ਨਹੀਂ। ਸਾਰੇ ਯੰਗ ਨੂੰ, ਯੂਥ ਨੂੰ ਵੈਸੇ ਤਾਂ ਹੁਣ ਬਹੁਤ ਜ਼ਿਆਦਾ ਪ੍ਰੇਰਿਤ ਹੈ, ਲੇਕਿਨ ਹੋਰ ਪ੍ਰੇਰਿਤ ਕਰਦਿਆਂ ਹੋਇਆ ਕਹਿਣਾ ਕਿ ਆਪਣੇ ਧਰਮ ਨਾਲ ਜੁੜੋ, ਜਿੰਨਾ ਹੋ ਸਕਦਾ ਹੈ ਆਪਣੇ ਧਰਮ ਨਾਲ ਜੁੜੋ, ਆਪਣੇ ਧਰਮ ਨੂੰ ਪੜ੍ਹੋ, ਉਸ ਨੂੰ ਸਮਝੋ। ਇਸ ਦੇ ਵਰਗਾ ਕੋਈ ਧਰਮ ਨਹੀਂ ਤੇ ਇਸ ਦੇ ਨਾਲ ਜੁੜ ਕੇ ਆਪਾਂ ਆਪਣਾ ਜਿਹੜਾ ਅਧਿਆਤਮਿਕ ਵਿਕਾਸ ਹੈ ਉਸ ਨੂੰ ਕਰੀਏ ਤੇ ਪਰਮਾਤਮਾ ਨਾਲ ਜੁੜੀਏ। ਇਹ ਜਿਹੇ ਜਿਹੜੇ ਸ਼ੋਭਾ ਯਾਤਰਾ ਨੇ, ਇਹ ਸਭ ਯੂਥ ਨੂੰ ਪ੍ਰੇਰਿਤ ਕਰਦੀਆਂ ਨੇ ਤੇ ਉਹ ਧਰਮ ਦੇ ਕੰਮ ਕੰਨੀ ਜੁੜਦੇ ਨੇ।
ਲੋਕਾਂ ਨੂੰ ਕੀ ਸੰਦੇਸ਼ ਦੋਗੇ ਅੱਜ ਦੇ ਦਿਨ?
ਲੋਕਾਂ ਨੂੰ ਮੈਂ ਇਹੀ ਸੰਦੇਸ਼ ਦਿੰਦਾ ਕਿ ਆਓ ਆਪਾਂ ਨਸ਼ਿਆਂ ਤੋਂ ਆਪਣੇ ਯੂਥ ਨੂੰ ਰਹਿਤ ਕਰੀਏ, ਧਰਮ ਵੱਲ ਜੋੜੀਏ, ਤਾਂ ਕਿ ਆਪਣਾ ਪੰਜਾਬ ਹੈ ਜਿਹੜਾ ਉਹ ਨਸ਼ਿਆਂ ਤੋਂ ਰਹਿਤ ਹੋ ਸਕੇ ਤੇ ਅਧਿਆਤਮਿਕ ਵੱਲ ਤੁਰ ਸਕੇ।